ਇਹਦੇ ਦੁਪੱਟੇ ਵੀਰੇ 500 ਰੁਪਏ ਦੇ ਵਿੱਚ ਤਿੰਨ। ਆ ਲਓ, ਓਰੀਜਨਲ masleen 2.5 ਮੀਟਰ ਦੀ ਪਿਓਰ ਕੱਟ ਆਊਗੀ ਇਹਨਾਂ ਦੀ। ਪਲੇਨ ਸੂਟਾਂ ਦੇ ਨਾਲ ਵੀ ਲਾ ਸਕਦੇ ਹਾਂ, ਪ੍ਰਿੰਟਡ ਦੇ ਨਾਲ ਵੀ, ਤੇ ਵੈਸੇ ਵੀ ਆਪਾਂ ਡੇਲੀ ਵੀਅਰ ਦੇ ਵਿੱਚ ਯੂਜ਼ ਕਰ ਸਕਦੇ ਹਾਂ। ਲਓ ਜੀ, 500 ਦੇ ਤਿੰਨ। ਆਨਲਾਈਨ ਮੰਗਾਉਣੇ ਆ ਤਾਂ ਵੀ ਆਪਾਂ ਭੇਜ ਦਾਂਗੇ, ਉਹਦੇ ਵਿੱਚ 50 ਰੁਪਏ ਐਕਸਟਰਾ ਲੱਗਣਗੇ। ਦੁਕਾਨ ਤੇ ਆ ਕੇ ਲਓਗੇ, 500 ਰੁਪਏ ਦੇ ਵਿੱਚ ਤਿੰਨ ਲਿਜਾ ਸਕਦੇ ਹੋ। ਲਓ ਜੀ, ਚੱਕੋ, ਪਿਓਰ masleen original ਦੁਪੱਟਾ, 500 ਦੇ ਵਿੱਚ ਤਿੰਨ। ਕਲਰ ਡਿਜ਼ਾਈਨ ਸਾਰੇ ਨੇ, ਸਕਰੀਨਸ਼ਾਟ ਲੈ ਕੇ ਸਾਨੂੰ ਭੇਜੋ। ਤਿੰਨ ਦੁਪੱਟੇ ਘੱਟ ਤੋਂ ਘੱਟ ਭੇਜਾਂਗੇ, ਤਿੰਨ ਤੋਂ ਘੱਟ ਦਾ ਆਰਡਰ ਨਹੀਂ ਹੋਊਗਾ। masleen ਦੁਪੱਟਾ ਓਰੀਜਨਲ ਸਾਰਾ, ਲਾਈਟ ਕਲਰ ਆ ਜਾਣਗੇ ਮਾਤਾਵਾਂ ਵਾਸਤੇ, ਬੇਬਿਆਂ ਵਾਸਤੇ। ਆ ਲਓ, ਸਰਦਾਰੀ ਦੁਪੱਟੇ ਆ ਇਹ। ਕਾਫੀ ਕਲਰ ਦੇ ਵਿੱਚ ਆ ਗਿਆ, ਬਹੁਤ ਸੋਹਣਾ ਪ੍ਰਿੰਟਡ ਦੁਪੱਟਾ। 2.5 ਮੀਟਰ ਹਰ ਇੱਕ ਦੁਪੱਟੇ ਦੀ ਕੱਟ ਆਊ। ਹਾਂ, ਮੈਨੂੰ ਲੱਗਦਾ ਸ਼ਾਇਦ ਰਿਪੀਟ ਦੇ ਵਿੱਚ ਵੀ ਪੀਸ ਆ ਗਿਆ ਹੋਵੇ ਇੱਕ ਅੱਧਾ। ਲਓ ਜੀ, ਥੋੜ੍ਹੇ ਥੋੜ੍ਹੇ ਆਪਣਾ ਸਕਰੀਨਸ਼ਾਟ ਮਾਰ ਦਿਓ, ਬਸ ਇੰਨੇ ਕੁ ਅਸੀਂ ਦਿਖਾਵਾਂਗੇ। ਦੁਪੱਟੇ ਪੂਰੇ 2.5 ਮੀਟਰ ਦੇ ਹੋਣਗੇ। ਲਓ, ਆ ਲਓ ਜੀ। ਸਿਰਫ 500 ਦੇ ਤਿੰਨ, 300-400 ਰੁਪਏ ਵਾਲਾ ਦੁਪੱਟਾ ਵੀਰੇ ਇਹ। ਓਰੀਜਨਲ masleen, ਜਿਹੜਾ ਕਿ 2-2000 ਵਾਲੇ ਸੂਟਾਂ ਦੇ ਨਾਲ ਦੁਪੱਟਾ ਚੱਲਦਾ ਹੈ, ਉਹ ਵਾਲਾ ਦੁਪੱਟਾ। ਆ ਲਓ ਜੀ। 500 ਦੇ ਵਿੱਚ ਤਿੰਨ ਮਿਲ ਜਾਣਗੇ ਆਪਾਂ ਨੂੰ ਇਹ। ਚੱਕੀ ਜਾਓ। ਬਹੁਤ ਸ਼ਾਨਦਾਰ ਦੁਪੱਟੇ ਨੇ, ਬਿਲਕੁਲ ਹੀ ਮਖਮਲ ਵਰਗੇ। ਤੁਸੀਂ ਆਹ ਦੇਖੋਗੇ, ਐਨ ਕੁਆਲਿਟੀ ਪੂਰੀ ਸੌਫਟ ਕੁਆਲਿਟੀ ਹੈ। ਮਲਾਈ ਵਰਗੇ ਦੁਪੱਟੇ 500 ਦੇ ਤਿੰਨ। ਸਿਰਫ ਕਾਟਨ ਦੁਪੱਟੇ ਵਾਲੀ ਰੇਟ ਲਾ ਰੱਖਿਆ ਵੀਰੇ ਆਪਾਂ ਨੇ masleen ਦੁਪੱਟਿਆਂ ਦਾ। ਲਓ ਜੀ, ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ ਵੀ। ਕੋਈ ਇਹਦੇ ਵਿੱਚ ਡਿਫੈਕਟਡ ਵੀ ਨਹੀਂ ਹੋਊਗਾ ਪੀਸ, 19-21 ਕੋਈ ਕਿਸੇ ਪ੍ਰਕਾਰ ਦਾ, ਬਿਲਕੁਲ ਹੀ ਫਰੈਸ਼ ਦੁਪੱਟਾ ਹੋਊ। ਪੈਕਟ ਬੰਦ ਦੁਪੱਟੇ ਨੇ ਵੀਰੇ ਇਹ ਸਾਰੇ, ਬਿਲਕੁਲ ਹੀ ਫਰੈਸ਼ ਸਟਾਕ। ਲਓ, ਲਓ ਜੀ, ਇੰਨਾ ਸੋਹਣਾ ਮਾਲ ਇਹ ਦੁਪੱਟੇ ਦੇ ਵਿੱਚ ਆਪਣੇ ਕੋਲੇ ਪਹਿਲੀ ਵਾਰੀ ਆਇਆ, ਨਹੀਂ ਇਹਦੇ ਵਿੱਚ ਡਿਫੈਕਟਡ ਬਹੁਤ ਆਉਂਦਾ ਹੁੰਦਾ ਸੀ ਅੱਗੇ, ਪਰ ਇਹ ਫਸਟ ਟਾਈਮ ਬਹੁਤ ਜ਼ਿਆਦਾ ਸੋਹਣਾ ਮਾਲ ਹੈ। ਲਓ ਜੀ, ਆਪਾਂ ਨੇ ਇਹ ਨਿਬੇੜਨੇ ਆ 2-4 ਦਿਨਾਂ ਦੇ ਵਿੱਚ ਵਿੱਚ, ਸੋ ਤੁਸੀਂ ਮੌਕੇ ਦਾ ਲਾਭ ਲੈ ਲਿਓ। ਕਾਟਨ ਦੁਪੱਟੇ ਵਾਲੇ ਰੇਟ 'ਚ ਹੀ ਤੁਹਾਨੂੰ ਮਿਲ ਰਿਹਾ masleen ਦਾ ਦੁਪੱਟਾ। ਲਓ ਜੀ। ਆਹ ਫੇਰ ਆ ਗਿਆ ਆਪਣੀਆਂ ਬੇਬਿਆਂ ਵਾਸਤੇ ਵਧੀਆ ਸੋਹਣਾ ਦੁਪੱਟਾ। ਜੇਕਰ ਤੁਸੀਂ ਲੈਣਾ ਚਾਹੁੰਦੇ ਹੋ ਵੀ ਐਂ ਸਰਦਾਰੀ ਦੁਪੱਟੇ ਹੋਣ, ਤਾਂ ਆਹ ਵਾਲੇ ਦੁਪੱਟੇ ਆ ਵੀਰੇ ਉਹ। ਲਓ ਜੀ।
ਬਸ ਦੋ ਚਾਰ ਦੁਪੱਟੇ ਆਪਾਂ ਹੋਰ ਦਿਖਾਵਾਂਗੇ। ਦੁਕਾਨ ਤੇ ਆ ਕੇ ਤੁਸੀਂ ਨਾਲ ਦੇ ਜਿੰਨੇ ਮਰਜ਼ੀ ਲੈ ਸਕਦੇ ਹੋ। ਇੱਕ ਨਾਲ ਦੇ ਤਿੰਨ ਵੀ ਆਰਡਰ ਕਰ ਸਕਦੇ ਹੋ, ਦੋ ਇੱਕੋ ਜਿਹੇ, ਇੱਕ ਅਲੱਗ, ਜਿਵੇਂ ਵੀ ਤੁਸੀਂ ਤੁਹਾਡੀ ਚੋਇਸ ਤੁਹਾਡੀ ਹੋਊਗੀ। ਪਰ ਆਪਾਂ ਦੁਪੱਟੇ ਤਿੰਨ ਦੇਵਾਂਗੇ, ਤਿੰਨ ਤੋਂ ਘੱਟ ਨਹੀਂ ਦੇਣੇ 500 ਦੇ ਵਿੱਚ। ਤਿੰਨ ਦੁਪੱਟੇ ਇਕੱਠੇ ਮਿਲਣਗੇ। ਲਓ ਜੀ,
ਇੱਕ ਲੈਣਾ ਤਾਂ 200।
ਲਓ ਜੀ। ਹਾਂ, ਸਿੰਗਲ ਪੀਸ ਕਿਸੇ ਨੇ ਲੈਣਾ ਹੈ ਆ ਕੇ 200 ਰੁਪਏ ਦੇ ਵਿੱਚ ਲਿਆ ਸਕਦਾ, ਪਰ 500 ਦੇ ਵਿੱਚ ਤਿੰਨ ਮਿਲਣਗੇ ਇਹ। ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।